ਪੰਜਾਬ ਸਰਕਾਰ ਵੱਲੋਂ ਹਰਪਾਲ ਜੁਨੇਜਾ ਨੂੰ PRTC ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਪਟਿਆਲਾ PRTC ਦੇ ਦਫ਼ਤਰ ਦੇ ਵਿੱਚ ਚੇਅਰਮੈਨ ਦਾ ਅਹੁਦਾ ਸੰਭਾਲਿਆ। ਇਸ ਮੌਕੇ ਉਹਨਾਂ ਦੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ, ਰਾਹੁਲ ਮਹਿਤਾ ਅਤੇ ਹੋਰ ਸੀਨੀਅਰ ਆਗੂ ਵੀ ਇਸੀ ਦੇ ਨਾਲ ਹੀ ਹਾਜ਼ਰ ਦੀ ਸਮੀਖਿਆ ਦੇ ਵਿੱਚ ਆਪ ਪਾਰਟੀ ਵਰਕਰ ਮੌਜੂਦ ਰਹੇ। ਇਸ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਨਵਨਿਯੁਕਤ ਚੇਅਰਮੈਨ ਹਰਪਾਲ ਜੁਨੇਜਾ ਨੇ ਮੀਡੀਆ ਦੇ ਨਾਲ ਕੀਤੀ ਗੱਲਬਾਤ।
ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਪੰਜਾਬ ਦੇ ਇੰਚਾਰਜ ਸਿਸੋਦੀਆ ਸਾਹਿਬ ਦਾ ਔਰ ਪੰਜਾਬ ਦੇ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਦਾ ਔਰ ਸਾਰੀ ਸਮੁੱਚੀ ਲੀਡਰਸ਼ਿਪ ਜੋ ਅੱਜ ਇੱਥੇ ਆ ਕੇ ਮੰਤਰੀ ਸਾਹਿਬਾਨ, ਸੀਐਮ ਸਾਹਿਬ ਦੇ ਪਰਿਵਾਰ ਦੇ ਸਾਰੇ ਮੈਂਬਰ ਸਾਹਿਬਾਨ ਅੱਜ ਇੱਥੇ ਆਸ਼ੀਰਵਾਦ ਦੇ ਕੇ ਗਏ ਨੇ। ਔਰ ਸਭ ਨਾਲੋਂ ਵੱਡੀ ਗੱਲ, ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਅੱਜ ਇੱਥੇ ਖੁਸ਼ੀ ਪਾਈ ਜਾ ਰਹੀ ਹੈ, ਇਸ ਗੱਲ ਦਾ ਮੈਨੂੰ ਬੜਾ ਸਕੂਨ ਹੈ। ਔਰ ਜਿੱਥੇ ਤੁਸੀਂ ਕਹਿ ਰਹੇ ਹੋ ਚੇਅਰਮੈਨ ਬਣੇ ਹੋ, ਬੜੀ ਵੱਡੀ ਜ਼ਿੰਮੇਵਾਰੀ ਹੈ ਔਰ ਮੈਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੈ। ਔਰ ਹਫਤੇ 10 ਦਿਨ ਬਾਅਦ ਮਿਲਾਂਗੇ, ਜਦ ਮੈਨੂੰ ਸਾਰਾ ਐਗਜ਼ੈਕਟ ਜੋ PRTC ਦਾ, ਚਾਹੇ ਉਹ ਬੱਸਾਂ ਨਵੀਆਂ ਪਾਣੀਆਂ, ਚਾਹੇ ਉਹ ਜਿਹੜੀਆਂ ਕੰਟਰੈਕਟ ਬੇਸ ਤੇ ਉਹ ਨੇ, ਚਾਹੇ ਸੋਲਰ ਸਿਸਟਮ ਲਾਣੇ ਨੇ ਸਾਡੇ ਇੱਥੇ, ਚਾਹੇ ਜਿੰਨੇ ਬੱਸ ਸਟੈਂਡ ਬਣੇ ਹੋਏ ਨੇ ਉਹਨਾਂ ਦੀ ਰੈਨੋਵੇਸ਼ਨ ਕੁਛ ਕਰਨੀ ਆ, ਉਹ ਸਾਰੀ ਆਪਾਂ ਹਫਤੇ 10 ਦੇ ਅੰਦਰ ਮਿਲ ਕੇ ਤੁਹਾਡੇ ਨਾਲ ਡਿਸਕਸ ਕਰਾਂਗੇ। ਮੇਰੀ ਪ੍ਰਾਇਓਰਟੀ ਜਿਹੜੇ ਆਮ ਲੋਕਾਂ ਦਾ ਜਿਹੜਾ ਟਰਾਂਸਪੋਰਟੇਸ਼ਨ ਦਾ ਸਿਸਟਮ ਹੈ, ਉਹ ਸਿਰਫ ਤੇ ਸਿਰਫ ਬੱਸਾਂ ਨੇ। ਇਹਨੂੰ ਵਧੀਆ ਬਣਾਉਣਾ, ਬੱਸ ਸਟੈਂਡ ਨੂੰ ਵਧੀਆ ਬਣਾਉਣਾ, ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤ ਦੇਣਾ, ਇਹੀ ਮੇਰੀ ਮੇਨ ਪ੍ਰਾਇਓਰਟੀ ਹੈ। ਔਰ ਜਿਹੜੇ ਲੋਕ ਜਿਵੇਂ ਬੱਸ ਸਟੈਂਡ ਨਵੇਂ ਬਣਦੇ ਨੇ, ਪੁਰਾਣੇ ਤੋਂ ਅਫੈਕਟਡ ਨੇ, ਤਾਂ ਮੇਰੀ ਇਹ ਪ੍ਰਾਇਓਰਟੀ ਹੋਊਗੀ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਸੈਟਲ ਕੀਤਾ ਜਾਵੇ।
ਹਰਪਾਲ ਜੀ, ਜ਼ਿੰਮੇਵਾਰੀ ਬੜੀ ਪਹਿਲਾਂ ਮਿਲ ਜਾਣੀ ਸੀ, ਪਰ ਜਿਨ੍ਹਾਂ ਵੱਲੋਂ ਰੁਕਾਵਟਾਂ ਪਾਈਆਂ ਜਾਂ ਅੜਚਨਾਂ ਪਾਈਆਂ ਲੱਗਦਾ ਵੀ ਹੁਣ ਮੁੱਦੇ ਮੁੱਕ ਨੇ।
ਮੈਨੂੰ ਨਹੀਂ ਲੱਗਦਾ ਕੋਈ ਵੀ ਕਿਸੇ ਦੇ ਕੰਮ 'ਚ ਜਾਂ ਕਿਸੇ ਦੀ ਤਰੱਕੀ 'ਚ ਰੁਕਾਵਟ ਪਾ ਸਕਦਾ ਹੈ। ਜ਼ਿੰਦਗੀ 'ਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ, ਆਪਦੇ ਪਿਤਾ ਭਗਵਾਨ ਦਾਸ ਜੁਨੇਜਾ ਜੀ ਦੀ ਗੁੜ੍ਹਤੀ ਲੈ ਕੇ ਮੈਂ ਰੋਜ਼ ਸਵੇਰੇ ਉੱਠ ਕੇ ਫੀਲਡ 'ਚ ਨਿਕਲਦਾ, ਆਪਦਾ ਕੰਮ ਕਰੀਦਾ, ਬਾਕੀ ਤਾਂ ਪਰਮਾਤਮਾ ਨੇ ਫਲ ਦੇਣਾ ਹੁੰਦਾ।
ਤੁਹਾਨੂੰ ਧਾਕੜ ਲੀਡਰ ਦੇ ਨਾਂ ਤੇ ਵੀ ਜਾਣਿਆ ਜਾਂਦਾ ਹੈ। PRTC ਬਹੁਤ ਧਾਂਦਲੀਆਂ ਨੇ, ਜਿਵੇਂ ਕਿ ਨਜਾਇਜ਼ ਬੱਸਾਂ ਚੱਲਣੀਆਂ ਤੇ ਹੋਰ ਬਹੁਤ ਸਾਰੀਆਂ ਫੀਸਾਂ।
ਜਦ ਨੈਕਸਟ ਆਪਾਂ ਪੱਤਰਕਾਰ ਪ੍ਰੈਸ ਮਿਲਣੀ ਕਰਾਂਗੇ ਤਾਂ ਤੁਹਾਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਲਿਆ ਕੇ ਰੱਖ ਦਾਂਗੇ। ਜੇ ਤੁਸੀਂ ਇਹ ਗੱਲ ਕਹੀ ਹੈ ਤਾਂ ਮੈਨੂੰ ਸ਼ੌਂਕ ਹੈ ਲੋਕਾਂ ਦੇ ਕੰਮ ਕਰਨ ਦਾ, ਔਰ ਜਿਹਦਾ ਕੰਮ ਕਹਿਣਾ ਉਹਦਾ ਠੋਕ ਕੇ ਕੰਮ ਕਹਿਣਾ, ਠੋਕ ਕੇ ਕੰਮ ਕਰਾਉਣਾ, ਕਿਉਂਕਿ ਜਿਹੜੇ ਲੋਕ ਨੇ ਉਹ ਲੀਡਰ ਕੋਲ ਬੜੇ ਆਸ ਨਾਲ ਜਾਂਦੇ ਨੇ ਵੀ ਇਹ ਬੰਦੇ ਕੋਲ ਚੱਲੇ ਆ, ਇਹਨੂੰ ਫੋਨ ਕੀਤਾ ਤਾਂ ਸਾਡਾ ਕੰਮ ਹੋਣਾ ਚਾਹੀਦਾ। ਸੋ ਮੇਰੀ ਪ੍ਰਾਇਓਰਟੀ ਇਹ ਰਹਿੰਦੀ ਹੈ, ਜਿਹੜੇ ਬੰਦੇ ਨੇ ਮੈਨੂੰ ਫੋਨ ਕਰ ਲਿਆ, ਮੈਨੂੰ ਕੰਮ ਕਹਿਤਾ, ਤਾਂ ਫਿਰ ਮੈਂ ਪੂਰੀ ਪੇਨ ਲੈ ਕੇ ਉਹਦਾ ਕੰਮ ਕਰਾਨਾ। ਇਹ ਜਿਹੜੀ ਜ਼ਿੰਮੇਵਾਰੀ ਹੈ PRTC, ਇਹ ਵੀ ਜਲਦ ਤੋਂ ਜਲਦ ਇਹਨੂੰ ਲੀਹਾਂ ਤੇ ਚੜ੍ਹਾ ਦੇਣਗੇ।
ਬਹੁਤ ਬਹੁਤ
ਭਗਵੰਤ ਸਿੰਘ ਮਾਨ ਜੀ ਨੇ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਅੱਜ ਉਹਨਾਂ ਨੂੰ PRTC ਦਾ ਇੱਕ ਅਹਿਮ ਅਹੁਦਾ ਚੇਅਰਮੈਨ ਬਣਾਇਆ ਗਾ। ਸੋ ਸਮੁੱਚੀ ਲੀਡਰਸ਼ਿਪ ਜਿਹੜੀ ਆ ਅੱਜ ਉਹਨਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੀ ਆ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਗਿਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਮੇਰੇ ਨਾਲ ਮੇਰੇ ਕੈਬਨਿਟ ਦੇ ਕਲੀਗ ਡਾਕਟਰ ਬਲਬੀਰ ਜੀ ਔਰ ਲਾਲਜੀਤ ਭੁੱਲਰ ਜੀ ਔਰ ਬਹੁਤ ਸਾਰੇ ਸਾਡੇ ਮਿਨਿਸਟਰ ਸਾਹਿਬਾਨ ਆ ਕੇ ਆਲਰੇਡੀ ਆਸ਼ੀਰਵਾਦ ਦੇ ਕੇ ਚਲੇ ਗਏ ਨੇ। ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਬਲਤੇਜ ਪੰਨੂ ਜੀ, ਜਿਹੜੇ ਕਿ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਮੀਡੀਆ ਐਡਵਾਈਜ਼ਰ ਨੇ, ਉਹਨਾਂ ਦੀ ਭੈਣ ਮਨਪ੍ਰੀਤ ਕੌਰ, ਸਮੁੱਚਾ ਪਰਿਵਾਰ ਜਿਹੜਾ ਅੱਜ ਆਸ਼ੀਰਵਾਦ ਦੇਣ ਲਈ ਪਹੁੰਚਿਆ ਸੀ। ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ, ਸਾਡੀ ਸਮੁੱਚੀ ਟੀਮ ਵੱਲੋਂ ਮੁਬਾਰਕਾਂ। ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜਾ PRTC ਦਾ ਅਦਾਰਾ ਗਾ, ਉਹ ਇਹਨਾਂ ਦੀ ਅਗਵਾਈ 'ਚ ਹੋਰ ਤਰੱਕੀ ਕਰੂਗਾ ਔਰ ਇਹ ਆਪਣੀਆਂ ਸੇਵਾਵਾਂ ਇਮਾਨਦਾਰੀ ਦੇ ਨਾਲ, ਪਾਰਦਰਸ਼ਤਾ ਦੇ ਨਾਲ ਨਿਭਾਉਣਗੇ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕੋ ਹੀ ਟੀਚਾ ਹੁੰਦਾ ਗਾ ਕਿ ਜਿਹੜਾ ਵੀ ਕੰਮ ਕਰਨਾ ਗਾ ਉਹ ਇਮਾਨਦਾਰੀ ਨਾਲ ਹੋਵੇ, ਪਾਰਦਰਸ਼ਤਾ ਦੇ ਨਾਲ ਹੋਵੇ, ਕੋਈ ਪੱਖਪਾਤ ਨਾ ਹੋਵੇ। ਮੈਂ ਸਮਝਦਾ ਇਸ ਤਰ੍ਹਾਂ ਦੀਆਂ ਇਹ ਸੇਵਾਵਾਂ ਜਿਹੜੀਆਂ ਨਿਭਾਉਣਗੇ, ਕਿਉਂਕਿ ਇਹ ਪਰਿਵਾਰ ਜਿਹੜਾ ਇਹਨਾਂ ਦੇ ਪਿਤਾ ਜੀ ਭਗਵਾਨ ਦਾਸ ਜੁਨੇਜਾ ਜੀ ਦੇ ਪੁੱਤਰ ਨੇਗੇ, ਉਹ ਬਹੁਤ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ 'ਚ ਲੱਗੇ ਹੋਏ ਨੇਗੇ। ਪੁਰਾਣੇ ਸਮੇਂ ਜਦੋਂ ਅਸੀਂ ਯੂਨੀਵਰਸਿਟੀ ਪੜ੍ਹਦੇ ਸੀ, ਉਸ ਸਮੇਂ ਦੇ ਜਾਣਦੇ ਆਂਗੇ ਭਗਵਾਨ ਦਾਸ ਜੁਨੇਜਾ ਜੀ ਨੂੰ। ਉਹਨਾਂ ਦੇ ਸੁਪੁੱਤਰ ਇਹ ਵੀ ਪੋਲੀਟੀਕਲ ਲਾਈਨ ਦੇ ਅੰਦਰ ਔਰ ਸਮਾਜਿਕ ਖੇਤਰ ਦੇ ਅੰਦਰ ਆਪਣੀ ਅਹਿਮ ਭੂਮਿਕਾ ਨਿਭਾ ਚੁੱਕੇ ਨੇਗੇ। ਔਰ ਅੱਜ ਬਤੌਰ ਆਮ ਆਦਮੀ ਪਾਰਟੀ ਦੇ ਸਾਥੀ, ਬਤੌਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸਾਥੀ, ਬਤੌਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਛੋਟੇ ਭਰਾ ਹੁੰਦੇ ਹੋਏ ਇਹ ਸੇਵਾਵਾਂ ਜਿਹੜੀਆਂ ਇਹਨਾਂ ਨੂੰ ਸੌਂਪੀਆਂ ਗਈਆਂ ਨੇ ਔਰ ਮੈਂ ਸਮਝਦਾ ਇਹ ਸੇਵਾਵਾਂ ਜਿਹੜੀਆਂ ਬੜੇ ਅੱਛੇ ਢੰਗ ਨਾਲ ਨਿਭਾਉਣਗੇ।
ਚੀਮਾ ਸਾਹਿਬ, ਕੱਲ੍ਹ ਸੈਂਟਰ ਦਾ ਬਜਟ ਪੇਸ਼ ਹੋਣ ਜਾ ਰਿਹਾ, ਕੀ ਲੱਗਦਾ ਕੋਈ PRTC ਵਾਸਤੇ ਕੋਈ ਅਹਿਮ ਆਸ ਹੈਗੀ ਜਾਂ ਇਹਦੇ ਵਿੱਚ ਕੋਈ ਮਤਾ ਪਾਓਗੇ ਕੁਝ ਅਹਿਮ?
ਮੈਨੂੰ ਪੂਰਨ ਆਸ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਇਨਸਾਫ ਕਰੂਗੀ। ਪੰਜਾਬ ਦੇ ਜਿਹੜੇ ਰੁਕੇ ਹੋਏ ਫੰਡ ਨੇ, 8,500 ਕਰੋੜ ਰੁਪਇਆ RDF ਦਾ ਪੈਸਾ ਜਿਹੜਾ ਉਹ ਇਸ ਬਜਟ ਦੇ ਅੰਦਰ ਰਿਲੀਜ਼ ਕਰਨਗੇ। ਔਰ ਇਸ ਬਜਟ ਦੇ ਅੰਦਰ ਜੋ ਕਹਿਰ, ਜੋ ਹੜ੍ਹਾਂ ਦਾ ਕਹਿਰ ਪੰਜਾਬ ਤੇ ਆਇਆ ਸੀ, ਬਹੁਤ ਵੱਡੀ ਪੱਧਰ ਤੇ ਹੜ੍ਹ ਜਿਹੜੇ ਪੰਜਾਬ 'ਚ ਆਏ ਸੀ, ਉਹਦੇ ਮੁਆਵਜ਼ੇ ਦਾ ਐਲਾਨ ਪ੍ਰਧਾਨ ਮੰਤਰੀ ਸਾਹਿਬ ਕਰਕੇ ਗਏ ਸੀ ਪਹਿਲੀ ਫੇਰੀ ਦੇ ਦੌਰਾਨ 1600 ਕਰੋੜ ਰੁਪਏ ਦਾ, ਉਹ 'ਚੋਂ 1 ਰੁਪਇਆ ਨਹੀਂ ਆਇਆ। ਉਹ 1600 ਕਰੋੜ ਰੁਪਏ ਦਾ ਚੈੱਕ ਵੀ ਲੈ ਕੇ ਆਉਣਗੇ ਔਰ ਜਿਹੜਾ ਅਸੀਂ 20,000 ਕਰੋੜ ਰੁਪਏ ਦਾ ਹੋਰ ਐਸਟੀਮੇਟ ਭੇਜਿਆਗਾ, ਉਹਦਾ ਵੀ ਐਲਾਨ ਜਿਹੜਾ ਕਰਕੇ ਜਾਣਗੇ। ਇਸ ਤੋਂ ਬਿਨਾਂ ਜਿਹੜਾ ਸਾਡਾ ਵਿੱਤੀ ਨੁਕਸਾਨ, ਜਦੋਂ ਭਾਰਤ ਪਾਕਿਸਤਾਨ ਦੇ ਦੌਰਾਨ ਬਹੁਤ ਵੱਡੀ ਟੈਨਸ਼ਨ ਕ੍ਰੀਏਟ ਹੋਈ, ਤਾਂ ਬਹੁਤ ਵੱਡਾ ਵਿੱਤੀ ਨੁਕਸਾਨ ਜਿਹੜਾ ਸਾਡੇ, ਜੇ ਮੈਂ ਗੱਲ ਕਰਾਂ ਬਾਰਡਰ ਦੇ ਡਿਸਟ੍ਰਿਕਟ ਦੀ ਹੋਇਆ, ਉਹ ਨੁਕਸਾਨ ਦੀ ਭਰਪਾਈ ਦਾ ਵੀ ਐਲਾਨ ਕਿਉਂਕਿ ਪੰਜਾਬ ਉਹ ਰਾਜ ਆ ਜਿਹਦਾ ਸਭ ਤੋਂ ਲੰਬਾ ਬਾਰਡਰ, 550 ਕਿਲੋਮੀਟਰ ਦਾ ਲੰਬਾ ਬਾਰਡਰ ਪਾਕਿਸਤਾਨ ਨਾਲ ਲੱਗਦਾ ਗਾ ਔਰ ਪਾਕਿਸਤਾਨ ਹਮੇਸ਼ਾ ਹੀ ਆਪਣੇ ਨਾਪਾਕ ਇਰਾਦਿਆਂ ਦੇ ਰਾਹੀਂ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦਾ ਗਾ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨਾ ਚਾਹੁੰਦਾ ਗਾ।
ਨੀਚੇ ਕਰ ਲੈਣਾ। ਨੀਚੇ ਕਰ ਲੈਣਾ ਆਪਣੀ ਕਰ।
ਉਹਦੇ ਲਈ ਵੀ ਮੈਂ ਜਦੋਂ ਪ੍ਰੀ ਬਜਟ ਮੀਟਿੰਗ ਹੋਈ ਸੀ, ਮੈਡਮ ਨਿਰਮਲਾ ਸੀਤਾਰਮਨ ਜੀ ਦੇ ਸਾਹਮਣੇ ਬਜਟ ਰੱਖਿਆ ਸੀਗਾ ਕਿ ਸਾਨੂੰ ਸਾਡੀ ਡਿਫੈਂਸ ਲਾਈਨ ਨੂੰ ਹੋਰ ਸਟਰੋਂਗ ਕਰਨ ਦੇ ਲਈ 1000 ਕਰੋੜ ਰੁਪਏ ਦਿਓ ਤਾਂ ਕਿ ਅਸੀਂ ਆਪਣੇ ਜਿਹੜੇ ਪੁਲਿਸ ਸਟੇਸ਼ਨ ਨੇ ਉਹਨਾਂ ਨੂੰ ਸਟਰੋਂਗ ਕਰ ਸਕੀਏ। ਇਸ ਤੋਂ ਬਿਨਾਂ ਮੈਂ ਮੰਗ ਕਰਕੇ ਆਇਆ ਸੀਗਾ ਕਿ ਪੰਜਾਬ ਦੀਆਂ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਖਾਸ ਕਰਕੇ ਚਾਹੇ ਉਹ ਆਂਗਣਵਾੜੀ ਦੀ, ਚਾਹੇ ਉਹ ਮਿਡ ਡੇ ਮੀਲ ਦੀ, ਚਾਹੇ ਆਸ਼ਾ ਵਰਕਰ ਦੀ, ਉਹਨਾਂ ਦਾ ਇਨਸੈਂਟਿਵ, ਉਹਨਾਂ ਦਾ ਆਨਰੇਰੀਅਮ ਜਿਹੜਾ ਲਗਭਗ 15 ਸਾਲ ਤੋਂ 1 ਰੁਪਿਆ ਨਹੀਂ ਵਧਾਇਆ, ਉਹਦੇ ਵਿੱਚ ਮੈਨੂੰ ਆਸ ਆ ਕਿ ਉਹ ਵੀ ਪੈਸੇ ਜਿਹੜੇ ਵਧਾਉਣਗੇ ਇਹ, ਕਿਉਂਕਿ ਮੈਂ ਲਿਖ ਕੇ ਦੇ ਕੇ ਆਇਆ।
ਚੀਮਾ ਸਾਹਿਬ, ਸਿਹਤ ਮੰਤਰੀ ਸਾਹਿਬ ਜਿਹੜੇ ਮੌਜੂਦ ਨੇ, 10 ਲੱਖ ਰੁਪਏ ਬੀਮਾ ਯੋਜਨਾ
ਇਸ ਤੋਂ ਬਿਨਾਂ ਮੈਨੂੰ ਆਸ ਆ ਕਿ ਜਿਹੜੀ, ਕਿਉਂਕਿ ਕੱਲ੍ਹ ਨੂੰ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆ ਰਹੇ ਨੇਗੇ, ਕੱਲ੍ਹ ਨੂੰ ਮੈਨੂੰ ਆਸ ਆ ਕਿ ਆ ਕੇ ਐਲਾਨ ਕਰਨਗੇ ਕਿ ਪੰਜਾਬ ਦੇ ਅੰਦਰ ਜਿਹੜੀ ਜਾਂ ਦੇਸ਼ ਦੇ ਅੰਦਰ ਜਿਹੜੀ ਗਰੀਬ ਲੋਕਾਂ ਦੇ ਲਈ ਨਰੇਗਾ ਦੀ ਸਕੀਮ ਸ਼ੁਰੂ ਸੀ, 2005 ਤੋਂ ਨਰੇਗਾ ਦੀ ਸਕੀਮ ਸ਼ੁਰੂ ਸੀ, ਜਿਹਦੇ ਨਾਲ ਮੈਂ ਸਮਝਦਾ ਪਿੰਡਾਂ ਦੇ ਗਰੀਬ ਲੋਕ, ਸ਼ਹਿਰਾਂ ਦੇ ਗਰੀਬ ਲੋਕ, ਥੋੜ੍ਹਾ ਬਹੁਤਾ ਉਹਨਾਂ ਨੂੰ ਰੁਜ਼ਗਾਰ ਮਿਲਦਾ ਸੀਗਾ। ਜਿਹੜਾ ਰੁਜ਼ਗਾਰ ਭਾਰਤੀ ਜਨਤਾ ਪਾਰਟੀ ਨੇ ਖੋਹਿਆਗਾ, ਉਹ ਰੁਜ਼ਗਾਰ ਦੁਬਾਰਾ ਬਹਾਲ ਕਰਕੇ ਜਾਣਗੇ। ਬੇਸ਼ੱਕ ਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖ ਦੇਣ, ਪਰ ਮੈਨੂੰ ਆਸ ਆ ਕਿ ਕੱਲ੍ਹ ਨੂੰ ਆ ਕੇ ਐਲਾਨ ਕਰਨਗੇ ਕਿ ਅਸੀਂ ਨਰੇਗਾ ਦੀ ਸਕੀਮ ਜਿਹੜੀ ਆ ਦੁਬਾਰਾ ਬਹਾਲ ਕਰਾਂਗੇ।
ਬਿਲਕੁਲ ਜੀ, 10 ਲੱਖ ਰੁਪਏ ਬੀਮਾ ਯੋਜਨਾ ਨੂੰ ਲੈ ਕੇ ਲਗਾਤਾਰ ਗਰੀਬ ਲੋਕ ਨੇ ਚ ਖੁਸ਼ੀ ਦੀ ਲਹਿਰ ਹੈ ਕਿ ਹਾਂ ਵੀ ਹੁਣ ਜਿਹੜੇ ਇਲਾਜ ਨੇ
ਬਿਲਕੁਲ, ਮੇਰੇ ਵੱਡੇ ਭਰਾ ਡਾਕਟਰ ਬਲਬੀਰ ਜੀ ਬੜੇ ਅੱਛੇ ਤਰੀਕੇ ਨਾਲ ਲੱਗੇ ਹੋਏ ਨੇਗੇ, ਕਿਉਂਕਿ ਸਾਡੇ ਕੌਮੀ ਕਨਵੀਨਰ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਿਜ਼ਨ ਆ ਕਿ ਪੰਜਾਬ ਦੇ ਹਰੇਕ ਵਿਅਕਤੀ ਦਾ, ਪਹਿਲਾਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਿਮਾਰ ਨਾ ਹੋਵੇ, ਕਿਉਂਕਿ ਪੰਜਾਬ ਤੰਦਰੁਸਤ ਲੋਕਾਂ ਦੀ ਧਰਤੀ ਆ, ਪੰਜਾਬ ਜ਼ਰਖੇਜ਼ ਲੋਕਾਂ ਦੀ ਧਰਤੀ ਆ, ਪੰਜਾਬ ਸੂਰਬੀਰਾਂ ਦੀ ਧਰਤੀ ਆ। ਤੇ ਇੱਥੇ ਕੋਈ ਬਿਮਾਰ ਬਹੁਤ ਘੱਟ ਹੁੰਦੇ ਨੇ, ਪਰ ਲੇਕਿਨ ਜੇਕਰ ਕੋਈ ਬਿਮਾਰ ਹੋਊਗਾ ਤਾਂ ਉਹਦਾ ਇਲਾਜ ਕਰਨ ਦੇ ਲਈ ਪੰਜਾਬ ਸਰਕਾਰ ਜਿਹੜੀ ਆ ਉਹ ਸਭ ਤੋਂ ਅੱਗੇ ਖੜ੍ਹੀ ਹੋਊਗੀ। ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਿਊਟੀ ਲਾਈ ਆ ਡਾਕਟਰ ਬਲਬੀਰ ਜੀ ਦੀ। ਹੁਣ ਵੀ ਇਹਨਾਂ ਨੇ ਜਲਦੀ ਜਾਣਾਗਾ, ਜਾ ਕੇ ਪ੍ਰਬੰਧ ਕਰ ਰਹੇ ਨੇ। ਬਹੁਤ ਸਾਰੇ ਹਸਪੀਟਲ ਪੈਨਲ ਤੇ ਲਏ ਨੇਗੇ, ਜਿਨ੍ਹਾਂ ਦੀ ਗਿਣਤੀ ਇਹ ਦੱਸ ਸਕਦੇ ਨੇਗੇ, ਪਰ ਮੈਂ ਸਮਝਦਾ ਹਰ ਇੱਕ ਵਿਅਕਤੀ ਜਿਹੜਾ ਪੰਜਾਬ 'ਚ ਰਹਿੰਦਾਗਾ, ਜੇਕਰ ਖੁਦਾ ਨਾ ਖਾਸਤਾ ਬਿਮਾਰ ਹੋ ਜਾਂਦਾ, 10 ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਸਰਕਾਰ ਕਰਵਾਊ।
ਚੀਮਾ ਸਾਹਿਬ, PRTC ਦੇ ਵਿੱਚ ਨਵੀਆਂ ਬੱਸਾਂ ਨੂੰ ਲੈ ਕੇ ਯੋਜਨਾਵਾਂ ਕਾਫੀ ਬਣਾਈਆਂ, ਕਿ ਉਹਨਾਂ ਦੇ ਉੱਪਰ ਕੋਈ ਮੋਹਰ ਦਿਖਾਈ ਦੇਵੇਗੀ ਕੋਈ?
ਬਿਲਕੁਲ, PRTC ਅੰਦਰ ਜਲਦੀ ਹੀ ਲਗਭਗ 254 ਬੱਸਾਂ ਜਿਹੜੀਆਂ ਉਹ ਪਾਈਆਂ ਜਾਣਗੀਆਂ। ਇਸ ਤੋਂ ਇਲਾਵਾ 100 ਜਿਹੜੀਆਂ ਮਿੰਨੀ ਬੱਸਾਂ ਪਾਈਆਂ ਜਾਣਗੀਆਂ ਤੇ 309 ਜਿਹੜੀਆਂ ਨਾਰਮਲ ਬੱਸਾਂ ਨੇ ਉਹ ਪਾਈਆਂ ਜਾਣਗੀਆਂ। ਸੋ ਵੱਡੇ ਪੱਧਰ ਦੇ ਉੱਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ PRTC ਜਿਹੜੀ ਆ ਉਹ ਚਮਕਦੀ ਦਮਕਦੀ ਔਰ ਸੜਕਾਂ ਤੇ ਦੌੜਦੀ ਦਿਖਾਈ ਦੇਊਗੀ।
ਸਰ,
ਗੈਂਗਸਟਰਵਾਦ ਦੇ ਉੱਤੇ ਜਿਹੜਾ ਸੋਸ਼ਲ ਮੀਡੀਆ ਤੇ ਰੌਲਾ ਪੈ ਰਿਹਾ ਕਿ 1 ਲੱਖ ਨੌਜਵਾਨ ਮਾਰਨਾ ਹੈ ਪੰਜਾਬ ਦੇ ਵਿੱਚ, ਇੱਕ ਫੈਲ ਰਿਹਾ, ਇੱਕ ਲੁਧਿਆਣੇ ਦੇ ਵਿੱਚ ਵੀ ਇੰਸੀਡੈਂਟ ਹੋਇਆ, ਉਸ ਨੂੰ ਲੈ ਕੇ ਕੀ ਕਹੋਗੇ?
ਦੇਖੋ, ਬਹੁਤ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਝੂਠ ਬੋਲਿਆ ਜਾ ਰਿਹਾ, ਕੁਫਰ ਤੋਲਿਆ ਜਾ ਰਿਹਾ ਔਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਕੁਝ ਲੋਕ, ਸਿਰਫਿਰੇ ਲੋਕ ਇਸ ਤਰ੍ਹਾਂ ਕਰ ਰਹੇ ਨੇ। ਬਿਲਕੁਲ, ਜਿਹੜਾ ਵੀ ਇਸ ਤਰ੍ਹਾਂ ਕਰੂਗਾ, ਉਹਦੇ ਖਿਲਾਫ ਅਸੀਂ ਡਟ ਕੇ ਐਕਸ਼ਨ ਲਵਾਂਗੇ, ਚਾਹੇ ਕੋਈ ਸੋਸ਼ਲ ਮੀਡੀਆ ਤੇ ਕਰਦਾਗਾ, ਚਾਹੇ ਕੋਈ ਪ੍ਰਿੰਟ ਮੀਡੀਆ ਤੇ ਕਰਦਾਗਾ। ਜਿਹੜਾ ਵੀ ਪੰਜਾਬ ਦੇ ਲੋਕਾਂ ਦੇ ਖਿਲਾਫ ਸਾਜ਼ਿਸ਼ ਰਚਦਾਗਾ, ਉਹਦੇ ਖਿਲਾਫ ਐਕਸ਼ਨ ਹੋਊਗਾ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਝੂਠੀਆਂ ਅਫਵਾਹਾਂ, ਇਸ ਤਰ੍ਹਾਂ ਦੇ ਗਲਤ ਤਰੀਕੇ ਜਿਹੜੇ ਨਾ ਅਪਣਾਏ ਜਾਣ। ਪੰਜਾਬ ਘੁੱਗ ਵਸਦਾਗਾ, ਗੁਰਾਂ ਦੇ ਨਾਂ ਤੇ ਵਸਦਾਗਾ। ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਅੱਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ। ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਕੋਈ ਤੋੜ ਨਹੀਂ ਸਕਿਆ। ਪੰਜਾਬ ਦੇ ਅੰਦਰ ਕਦੇ ਵੀ ਅੱਜ ਤੱਕ ਸਦੀਆਂ ਤੋਂ ਲੈ ਕੇ ਹੁਣ ਤੱਕ ਨਫ਼ਰਤ ਦੇ ਬੀਜ ਜਿਹੜੇ ਨੇਗੇ ਉਹ ਬੀਜੇ ਨਹੀਂ ਜਾ ਸਕੇ, ਇੱਥੇ ਨਫ਼ਰਤ ਨਹੀਂ ਪੈਦਾ ਹੋ ਸਕੀ। ਸੋ ਜਿਹੜੇ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਨੇਗੇ, ਉਹਨਾਂ ਦੇ ਖਿਲਾਫ ਬਹੁਤ ਜਲਦ ਐਕਸ਼ਨ
ਲੁਧਿਆਣੇ ਦੀ ਘਟਨਾ ਨੂੰ ਲੈ ਕੇ ਕੀ ਕਹੋਗੇ? ਪੁਲਿਸ ਨੇ ਜਿਹੜੀ ਮੁੰਡੇ ਨਾਲ ਕੁੱਟਮਾਰ ਕੀਤੀ ਹੈਗੀ ਆ, ਉਹਦੇ ਉੱਤੇ ਵੀ ਪੁਲਿਸ ਦੇ ਉੱਤੇ ਐਲੀਗੇਸ਼ਨ ਲੱਗ ਰਿਹਾ ਕਿ ਨਜਾਇਜ਼ ਕੁੱਟਿਆ ਗਿਆ।
ਦੇਖੋ, ਜਿਹੜਾ ਵੀ ਕਿਤੇ ਕੋਈ ਇਸ ਤਰ੍ਹਾਂ ਦਾ ਐਕਸ਼ਨ ਆਉਂਦਾ ਤਾਂ ਅਸੀਂ ਆਪਦੇ ਡਿਪਾਰਟਮੈਂਟ ਦੇ ਖਿਲਾਫ ਵੀ ਐਕਸ਼ਨ ਲੈਂਦੇ ਜੇ ਕੋਈ ਗਲਤ ਸਾਹਮਣੇ ਆਉਂਦਾ।
ਜੀ ਮਤਲਬ ਕਿਲੋਮੀਟਰ ਸਕੀਮ ਨੂੰ ਲੈ ਕੇ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਉਸ ਨੂੰ ਬੰਦ ਕੀਤਾ ਜਾਏਗਾ?
ਮੁਲਾਜ਼ਮ ਲਗਾਤਾਰ ਉਹਦਾ ਵਿਰੋਧ ਵੀ ਕਰ ਰਹੇ ਨੇ।
ਦੇਖੋ, ਸਾਰੀਆਂ ਮੁਲਾਜ਼ਮ ਜਥੇਬੰਦੀਆਂ ਨਾਲ ਸਾਡੀ ਲਗਾਤਾਰ ਮੀਟਿੰਗ ਹੁੰਦੀ ਹੈਗੀ। ਇਹ ਕਿਲੋਮੀਟਰ ਸਕੀਮ ਬਹੁਤ ਲੰਬੇ ਅਰਸੇ ਤੋਂ ਸ਼ੁਰੂ ਆ, ਇਹ ਬਿਲਕੁਲ ਸਕੀਮ ਚਾਲੂ ਰਹੂ।
ਸਰ, ਈ ਬੱਸਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਰੱਖਿਆ ਹੋਇਆ? ਕਿਉਂਕਿ ਪੋਲਿਊਸ਼ਨ ਬਹੁਤ ਸੀਗਾ ਕਿ ਈ ਬੱਸਿਸ ਦਾ ਅਨਾਉਂਸ ਹੋਏ ਸੀਗੇ ਕਿ ਉਹ ਸ਼ੁਰੂ ਕਰਾਂਗੇ, ਬਟ ਹਾਲੇ ਤੱਕ ਉਹ ਸ਼ੁਰੂ ਨਹੀਂ ਹੋਈਆਂ।
ਅੱਜ ਸਾਡੇ ਚੇਅਰਮੈਨ ਸਾਹਿਬ ਨੇ ਅਹੁਦਾ ਸੰਭਾਲਿਆ ਹੈਗਾ, ਇਹਨਾਂ ਨੂੰ ਟਾਈਮ ਦਿਓ, ਇਹ ਸਾਰੀਆਂ ਸਕੀਮਾਂ ਤੁਹਾਡੇ ਨਾਲ ਬੜੀ ਜਲਦੀ ਸਾਂਝੀਆਂ ਕਰਨਗੇ। ਥੋੜ੍ਹਾ ਜਿਹਾ ਵੇਟ ਕਰੋ, ਜਦੋਂ ਇਹਨਾਂ ਕੋਲ ਟਾਈਮ ਹੋਇਆ ਇੱਕ ਦੋ ਦਿਨਾਂ 'ਚ ਸਾਰੀਆਂ ਸਕੀਮਾਂ, ਕਿਹੜੀ ਬੱਸ ਕਿੱਥੇ ਨੂੰ ਚੱਲੂਗੀ, ਕਿੱਥੋਂ ਆਊਗੀ, ਹੁਣ ਲੱਗੇ ਜਲਦੀ ਕਰਨਗੇ।
ਪੁਰਾਣੇ ਬੱਸ ਅੱਡੇ ਦਾ ਬੜਾ ਇੱਕ ਮੁੱਦਾ ਹੈਗਾ।
ਦੇਖੋ, ਇਹ ਸਾਰੇ ਮੁੱਦੇ ਜਿਹੜੇ ਨੇ, ਜਿਹੜੇ ਤੁਹਾਡੇ ਸਾਰੇ PRTC ਨੂੰ ਲੈ ਕੇ ਕੁਐਸਚਨ ਨੇਗੇ, ਇਹਨਾਂ ਦਾ ਜਵਾਬ ਇੱਕ ਦੋ ਦਿਨਾਂ 'ਚ ਹਰਪਾਲ ਜੁਨੇਜਾ ਜੀ ਪੂਰੀ ਸਟੱਡੀ ਕਰ ਲੈਣ ਤੋਂ, ਅੱਜ ਇਹ ਪਹਿਲੇ ਦਿਨ ਜੁਆਇਨ ਕੀਤਾ। ਮੇਰਾ ਖਜ਼ਾਨਾ ਇਹਨਾਂ ਲਈ ਖੁੱਲ੍ਹਾ ਹੈਗਾ।
ਬੋਲੇ।